ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਸਰਬ ਉੱਚ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਪਿਛਲੇ ਦਿਨੀ ਹੋਈ ਔਰ ਉਸ ਇਕੱਤਰਤਾ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਜਿਹੜੀ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਔਰ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਚੁੱਕਾ ਹੈ, ਗਰਮੀ ਤੋਂ ਰਾਹਤ ਲੈਣ ਵਾਸਤੇ, ਗਰਮੀ ਤੋਂ ਰਾਹਤ ਪਾਉਣ ਵਾਸਤੇ ਸਿੰਘ ਸਾਹਿਬ ਜੀ ਨੇ ਇਹ ਹੁਕਮ ਕੀਤਾ ਹੈ ਕਿ ਹਰ ਇੱਕ ਸਿੱਖ ਉਹਨੂੰ ਇੱਕ ਪੌਦਾ ਲਗਾਉਣਾ ਜਿਹੜਾ ਉਹ ਅਤੀ ਜ਼ਰੂਰੀ ਹੈ। ਔਰ ਅੱਜ ਦਾਸ ਇਹ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਹਰ ਇੱਕ ਸਿੱਖ ਜਿਹੜਾ ਹੈ ਉਹ ਇੱਕ ਇੱਕ ਪੌਦਾ ਜ਼ਰੂਰ ਲਗਾਵੇ। ਕੱਲ੍ਹ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਕਲਗੀਧਰ ਪਿਤਾ ਜੀ ਨੇ ਜਿੱਥੇ ਖਾਲਸਾ ਪੰਥ ਪ੍ਰਗਟ ਕੀਤਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਲੰਗਰ ਵਿਖੇ ਕੁਝ ਸ਼ਰਾਰਤੀ ਅਨਸਰ ਜੋ ਨਿਹੰਗ ਸਿੰਘਾਂ ਦਾ ਬਾਣਾ ਪਾ ਕਰਕੇ ਲੰਗਰ ਦੇ ਵਿੱਚ ਆਏ ਔਰ ਲੰਗਰ ਦੇ ਵਿੱਚ ਉਹਨਾਂ ਹੁੱਲੜਬਾਜ਼ੀ ਕੀਤੀ ਔਰ ਇੱਕ ਸੇਵਾਦਾਰ ਜੋ ਲੰਗਰ ਦੀ ਸੇਵਾ ਕਰ ਰਿਹਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ, ਉਸ ਉੱਪਰ ਹਮਲਾ ਕੀਤਾ, ਤਲਵਾਰਾਂ ਦੇ ਨਾਲ ਉਸ ਉੱਪਰ ਹਮਲਾ ਕਰਕੇ ਉਹਨੂੰ ਜ਼ਖਮੀ ਕੀਤਾ। ਔਰ ਸਾਡੇ ਇੱਥੋਂ ਦੇ ਸਮੁੱਚੇ ਹੀ ਸਟਾਫ, ਸਤਿਕਾਰਯੋਗ ਮੈਨੇਜਰ ਸਰਦਾਰ ਮਲਕੀਤ ਸਿੰਘ ਔਰ ਉਹਨਾਂ ਦੀ ਸਮੁੱਚੀ ਹੀ ਮੈਨੇਜਮੈਂਟ ਸਟਾਫ ਨੇ ਫਿਰ ਉਹਨਾਂ ਨਕਲੀ ਜਿਹੜੇ ਨਿਹੰਗ ਸਿੰਘ ਬਣੇ ਸਨ, ਨਿਹੰਗ ਸਿੰਘਾਂ ਦਾ ਬਾਣਾ ਪਾ ਕਰਕੇ ਉਹਨਾਂ ਨੂੰ ਕਾਬੂ ਕਰ ਲਿਆ ਔਰ ਪ੍ਰਸ਼ਾਸਨ ਦੇ ਹਵਾਲੇ ਕਰ ਦਿੱਤਾ ਔਰ ਪ੍ਰਸ਼ਾਸਨ ਨੇ ਜਿਹੜੀ ਬਣਦੀ ਕਾਰਵਾਈ ਉਹਨਾਂ ਉੱਤੇ ਕੀਤੀ ਹੈ। ਜਿਹੜੀ ਗੱਲ ਹੈ ਬੜੀ ਮੰਦਭਾਗੀ ਗੱਲ ਹੈ। ਨਿਹੰਗ ਸਿੰਘ ਦਾ ਜਿਹੜਾ ਬਾਣਾ ਹੈ ਉਹ ਬੜਾ ਸਤਿਕਾਰਯੋਗ ਬਾਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਇਹ ਬਾਣਾ ਨਿਹੰਗ ਸਿੰਘਾਂ ਨੂੰ ਬਖਸ਼ਿਸ਼ ਕੀਤਾ ਹੈ ਔਰ ਇਹ ਬਾਣੇ ਦਾ ਵੱਧ ਤੋਂ ਵੱਧ ਸਤਿਕਾਰ ਜਿਹੜਾ ਸੀ ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਲੋਕ ਬਹੁਤ ਜ਼ਿਆਦਾ ਕਰਦੇ ਸਨ, ਪਰ ਅੱਜ ਦੇ ਸਮੇਂ ਦੇ ਵਿੱਚ ਬਾਣੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਔਰ ਦੁਰਵਰਤੋਂ ਕਰਕੇ ਜਿਸ ਤਰ੍ਹਾਂ ਕੱਲ੍ਹ ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਭਾਣਾ ਵਾਪਰਿਆ, ਨਕਲੀ ਨਿਹੰਗ ਸਿੰਘ ਜੀ, ਅਸੀਂ ਕਹਿ ਸਕਦੇ ਹਾਂ ਕਿ ਬਾਣਾ ਪਾ ਕਰਕੇ ਨਕਲੀ ਨਿਹੰਗ ਬਣੇ ਹੋਏ ਉਹਨਾਂ ਸੇਵਾਦਾਰ ਉੱਤੇ ਹਮਲਾ ਕੀਤਾ, ਹੁੱਲੜਬਾਜ਼ੀ ਕੀਤੀ, ਇਹ ਬੜੀ ਮੰਦਭਾਗੀ ਗੱਲ ਹੈ।
ਲੱਗਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਜਿਹੜਾ ਆਪ ਅੱਗੇ ਆਉਣਾ ਚਾਹੀਦਾ, ਮੁਖੀ ਜਿਹੜੇ ਹੈਗੇ ਨੇ ਜੀ।
ਔਰ ਹਾਂ, ਜਥੇਬੰਦੀਆਂ ਜਿਹੜੀਆਂ, ਜਿਸ ਤਰ੍ਹਾਂ ਸਭ ਤੋਂ ਵੱਡੀ ਜਥੇਬੰਦੀ ਬੁੱਢਾ ਦਲ ਹੈ, ਤਰਨਾ ਦਲ ਹੈ ਔਰ ਸੰਪਰਦਾਇ ਦਲ ਬਾਬਾ ਬਿਧੀ ਚੰਦ ਦੇ, ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਸਾਰੇ ਜਿਹੜੇ ਮੌਜੂਦਾ ਮਹਾਂਪੁਰਖ ਨੇ, ਇਹਨਾਂ ਨੂੰ ਇਕੱਤਰ ਹੋ ਕਰਕੇ ਇਸ ਗੱਲ ਉੱਤੇ ਜਿਹੜਾ ਹੈ ਇਹ ਸੋਚਣਾ ਅਤੀ ਜ਼ਰੂਰੀ ਹੈ।
ਸਿੰਘ ਸਾਹਿਬ ਜੀ, ਤੁਸੀਂ ਵੀ ਫਿਰ ਸੰਪਰਕ ਕਰੋਗੇ ਇਸ ਇਸ ਘਟਨਾ ਨੂੰ ਲੈ ਕੇ ਜਿੱਥੇ ਕਿ?
ਹਾਂ, ਅਸੀਂ ਵੀ ਦਲ ਦੇ ਜਿਹੜੇ ਮੁਖੀ ਸਾਹਿਬਾਨ ਨੇ ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੇ ਉੱਤੇ ਜ਼ਰੂਰ ਵਿਚਾਰ ਕੀਤੀ ਜਾਵੇਗੀ।